ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਸੈਦੋਕੇ, ਤਹਿਸੀਲ ਇਸ ਪਿੰਡ ਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ ਤੇ ਜ਼ਿਲ੍ਹਾ ਮੋਗਾ, ਖੁਸ਼ਦੀਪ ਦੇ ਘਰੋਂ ਇਹ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਸਤਾਰਾਂ ਨਗ ਹੈ, ਜਿਹਦੇ ਚ ਦੋ ਜਰਸੀ ਤੇ ਪੰਦਰਾਂ ਜਿਹੜੀਆਂ ਐਚ ਐਫ ਹੈ, ਤੇ ਪੰਦਰਾਂ ਦੇ ਵਿੱਚੋਂ ਦੋਸਤੋ ਤਿੰਨ ਗਾਵਾਂ ਜਿਹੜੀਆਂ ਉਹ ਸੂਈਆਂ ਸਵਾਈਆਂ, ਬਾਕੀ ਚੌਦਾਂ ਇਸ ਟਾਈਮ ਗੱਭਣ ਗਾਵਾਂ ਬਾਈ ਦੇ ਘਰੇ ਵਿਕਰੀ ਵਾਲੀਆਂ ਅਵੇਲੇਬਲ ਹੈ। ਸੂਈਆਂ ਸਵਾਈਆਂ ਵਹਿੜਾਂ ਇਸ ਸਾਈਡ ਦੇ ਉੱਤੇ ਹੈ, ਆਪਾਂ ਇਹਨਾਂ ਸੰਬੰਧੀ ਵੀ ਗੱਲਬਾਤ ਕਰਾਂਗੇ, ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਤੁਹਾਨੂੰ ਜਚੂਗਾ ਦੋਸਤੋ, ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸ਼ੁਰੂਆਤ ਕਰਦੇ ਹਾਂ ਆਪਾਂ ਪਹਿਲਾਂ ਜਰਸੀ ਜਿਹੜੀਆਂ ਉਹਨਾਂ ਬਾਰੇ ਡਿਟੇਲ ਪੁੱਛ ਲੈਂਦੇ ਹਾਂ, ਫਿਰ ਉਹਨਾਂ ਨੂੰ ਛਾਵੇਂ ਬਣਾ ਦਿਆਂਗੇ ਕਿਉਂਕਿ ਧੁੱਪੇ ਖੜੀਆਂ ਵਹਿੜਾਂ, ਤੇ ਉਸ ਤੋਂ ਬਾਅਦ ਤੁਹਾਨੂੰ ਐਚ ਐਫ ਬਾਰੇ ਜਾਣਕਾਰੀ ਲੈ ਕੇ ਦਿਆਂਗੇ। ਖੁਸ਼ਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਖੁਸ਼ਦੀਪ, ਅੱਜ ਆਪਣੇ ਕੋਲ ਸਤਾਰਾਂ ਨਗ ਹੈ ਨਾ?
ਹਾਂਜੀ।
ਦੋ ਜਰਸੀ ਹੈ, ਇੱਥੋਂ ਹੀ ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਜਰਸੀ।
ਇਹ ਪਹਿਲਣਾ ਬਾਈ ਵੱਛੀ।
ਠੀਕ ਹੈ।
ਇਹ ਆਪਾਂ ਇਹ ਪਿਛਲੀ ਵੀਡੀਓ 'ਚ ਵਹਿੜਾਂ ਦਿਖਾਈਆਂ ਸੀਗੀਆਂ, ਜਦੋਂ ਤੁਸੀਂ ਸ਼ਾਰਟ ਵੀਡੀਓ ਪਾਈ ਹੈ ਨਾ, ਉਦੋਂ ਬਾਅਦ 'ਚ ਰਾਜਸਥਾਨ ਦੇ ਬੰਦੇ ਨਾਲ ਵਹਿੜਾਂ ਦਾ ਸੌਦਾ ਹੋ ਗਿਆ ਸੀ।
ਠੀਕ ਹੈ। ਹਾਂ, ਠੀਕ ਹੈ।
ਉਹਨੇ ਆਪਾਂ ਨੂੰ ਸਾਈ ਵੀ ਪਾਈ ਸੀ, ਉਹ ਬਾਅਦ 'ਚ ਪੈਸਿਆਂ ਕਰਕੇ ਗਾਈਆਂ ਦਾ ਸੌਦਾ ਯਾਨੀ ਕੈਂਸਲ ਹੋ ਗਿਆ, ਪੈਸਿਆਂ ਦਾ ਆਧਾਰ ਕਰਦਾ ਸੀ ਆਪਣੇ ਨਾਲ।
ਠੀਕ ਹੈ। ਕੀ ਰੇਟ ਰਹੂਗਾ ਇਹਦਾ ਖੁਸ਼ਦੀਪ ਤੇ ਦਿਨ ਕਿੰਨੇ ਲੈ ਜੂਗੀ?
ਇਹਨਾਂ ਦਾ ਬਾਈ ਜੇ ਜੋੜਾ ਇਕੱਠਾ ਲੈਣਾ ਕਿਸੇ ਭਰਾ ਨੇ ਤਾਂ ਦੋ ਦਸ ਦਾ ਦਵਾਂਗੇ, ਕੱਲੀ ਇੱਕ ਬਾਰਾਂ ਦੀ, ਇੱਕ ਪੰਜ ਦੀ।
ਹਾਂ
ਹੁਣ ਤਾਂ ਬਹੁਤ ਜ਼ਿਆਦਾ ਆਰਡਰ ਤਿਆਰ ਕੀਤਾ ਵੱਛੀ ਨੇ, ਕਿਉਂਕਿ ਦੋ ਤਿੰਨ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀਗੀ, ਉਦੋਂ ਪੰਦਰਾਂ ਐਚ ਐਫ ਵਹਿੜਾਂ ਨਾਲ ਸੀਗੀਆਂ।
ਠੀਕ ਹੈ, ਠੀਕ ਹੈ, ਹੂੰ ਸੋ ਸੋ ਦੰਦੋਂ ਇਹ ਖੀਰੀ ਵੱਛੀ ਹੈ, ਇਹਦਾ ਢਾਂਚਾ ਬਹੁਤ ਸੋਹਣਾ।
ਤੇ ਇਹ ਬੱਚੀ ਖੀਰ ਕੋਈ ਆ ਜੀ।
ਇੱਕ ਲੱਖ ਬਾਰਾਂ ਹਜ਼ਾਰ ਦੀ ਇਹ ਵੱਛੀ ਮਿਲੂਗੀ ਜੇ ਕੋਈ ਵੀਰ ਕੱਲੀ ਖਰੀਦਦਾ। ਜੋੜਾ ਦੋ ਦਸ ਦਾ ਮਾਨਤਾਨ ਵਿੱਚੋਂ ਹੋ ਜਾਊਗਾ। ਅੱਜ ਹਵਾਨਾ ਅੱਗੇ ਨਾਲੋਂ ਕਾਫੀ ਤਾਰੀ ਬੈਠੀ ਹੈ, ਬਾਕੀ ਜਿਵੇਂ ਜਿਵੇਂ ਨੇੜ ਆਊਗੀ ਉਵੇਂ ਉਵੇਂ ਭਰੂਗੀ। ਸੋ ਹੁਣ ਦਾ ਰੁੱਖ ਤੁਸੀਂ ਦੇਖੋ, ਇਹ ਕਨਫਰਮ ਖੀਰੀ ਹੈ। ਪਿਛਲੀ ਵੀਡੀਓ 'ਚ ਦੰਦ ਦਿਖਾਏ ਸੀ ਤੇ ਦੰਦ ਦੇਖਾਂਗੇ ਇਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਜ਼ਰੂਰ ਦਿਖਾ ਹੀ ਦਿਆਂਗੇ। ਸੌਦਾ ਹੋ ਗਿਆ ਸੀ ਪਰ ਪੰਦਰਾਂ ਅਗਸਤ ਕਰਕੇ ਕੁਛ ਜਿਹੜੀਆਂ ਛੁੱਟੀਆਂ ਵੀ ਇਦਾਂ ਦੀਆਂ ਆਈਆਂ ਜਿਹਦੇ ਕਰਕੇ ਪੇਮੈਂਟ ਦੀ ਦਿੱਕਤ ਆ ਗਈ। ਹੁਣ ਵੀ ਖੀਰੀ ਵੱਛੀ ਦੇਖ ਲਓ। ਠੀਕ ਹੈ ਬਾਈ, ਇੱਕ ਲੱਖ ਤੇ ਬਾਰਾਂ ਹਜ਼ਾਰ ਦੀ ਜਰਸੀ ਖੀਰੀ ਹੈ, ਜੇ ਕੋਈ ਵੀਰ ਪਸੰਦ ਕਰਦਾ ਤਾਂ। ਕਰਮ ਵਾਲੀ ਜਦੋਂ ਨੂੰ ਜਵਾਨ ਹੋਣੀ ਆ, ਅੱਠ ਦੰਦ ਹੁੰਦੇ ਆ ਪਸ਼ੂ ਦੇ, ਤੇ ਜਦੋਂ ਨੂੰ ਅੱਠੇ ਦੰਦ ਦੁੱਧ ਵਾਲੇ ਸੱਟ ਕੇ ਪੂਰੇ ਕੱਢੂਗੀ ਤੇ ਉਦੋਂ ਨੂੰ ਕਾਫੀ ਚੰਗੀ ਵਜਨ ਵਾਲੀ ਗਾਂ ਜਿਹੜੀ ਉਹ ਤਿਆਰ ਹੋ ਜਾਣੀ ਹੈ। ਸੋ ਹਵਾਨਾ ਹੁਣ ਦੇਖੋ ਕਾਫੀ ਚੰਗਾ ਇਸ ਟਾਈਮ ਭਰ ਗਈ ਹੈ ਕਰਮ ਵਾਲੀ, ਹਜੇ ਦਿਨ ਹੋਰ ਲਊਗੀ ਸੂਣ ਚ। ਇਹ ਤੋਂ ਬਿਨਾਂ ਇੱਕ ਦੂਜੀ ਜਰਸੀ ਵੀ ਹੈ, ਇਹ ਵੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਧੁੱਪੇ ਖੜੀਆਂ, ਇਹ ਤੋਂ ਬਾਅਦ ਚ ਇਹਨਾਂ ਨੂੰ ਅੰਦਰ ਬੰਨ ਦੂਗਾ ਬਾਈ ਤੇ ਇਹ ਤੁਹਾਨੂੰ ਕਿਰਾਂ ਇਹ ਵੀ ਤੋਰ ਕੇ ਦਿਖਾ।
ਇਹ ਦੂਜਾ ਸੂਆ ਜਗਜੀਤ ਵੀਰੇ, ਫਿਰ ਗਾਈਆਂ ਐਚ ਐਫ ਉਹ ਤੋਰ ਕੇ ਕਾਫੀ ਦਿਖਾ ਦਾਂਗੇ।
ਹੂੰ ਠੀਕ ਹੈ, ਬਸ ਇਹ ਛਾਵੇਂ ਬਣਾਈਏ।
ਤੇ ਇਹਦੀ ਸੈਕੰਡ ਲੈਕਟੇਸ਼ਨ ਆ, ਹੁਣ ਪਹਿਲੇ ਲੈਕਟੇਸ਼ਨ ਦੀ ਆਪਾਂ ਅੱਗੇ ਵੀ ਦੱਸਿਆ ਵੀਡੀਓ ਵੀ ਹੈਗੀ ਆ।
ਠੀਕ ਹੈ।
ਇਹਦਾ ਕੱਲੀ ਦਾ ਪ੍ਰਾਈਜ਼ ਇੱਕ ਪੰਜ ਆ।
ਠੀਕ ਹੈ।
ਪਹਿਲੇ ਸੂਏ ਇਹਦਾ ਛੱਬੀ ਕਿਲੋ ਪੀਕ ਸੀ, ਤੇਈ ਚੌਵੀ ਲੀਟਰ ਐਵਰੇਜ ਦੁੱਧ ਰਿਹਾ ਇਹਦਾ।
ਠੀਕ ਹੈ। ਐਚ ਐਫ ਤੇ ਆ ਜਾਂਦੇ ਬਾਈ।
ਖੁਸ਼ਦੀਪ, ਪਹਿਲੇ ਨੰਬਰ ਤੇ ਗਾਂ ਖੜੀ ਬਾਈ, ਕਿੰਨਵਾਂ ਸੂਆ ਹੈ?
ਇਹ ਜਗਜੀਤ ਬਾਈ ਦੂਜਾ ਦੂਜਾ ਸੂਆ ਹੀ ਆ ਵਹਿੜਾਂ, ਚਾਰ ਵਹਿੜਾਂ ਇਕੱਠੀਆਂ ਆਈਆਂ ਇੱਕ ਫਾਰਮ ਚੋਂ ਇਹ।
ਹੂੰ, ਠੀਕ ਹੈ,
ਤੇ ਦੁੱਧ ਦਾ ਯਾਨੀ ਰਿਕਾਰਡ ਬਹੁਤ ਜ਼ਿਆਦਾ ਚੰਗਾ ਵਹਿੜ ਦਾ।
ਠੀਕ ਹੈ।
ਹਾਂਜੀ, ਇਹਦਾ ਇਹਦਾ ਬਿਆਲੀ ਕਿਲੋ ਦਾ ਪੀਕ ਸੀਗਾ ਵਹਿੜ ਦਾ, ਦੂਜਾ ਸੂਆ,
ਕਿੰਨਾ ਟਾਈਮ ਲਊ ਤੇ ਰੇਟ ਕੀ ਰਹਿਣਾ? ਠੀਕ ਹੈ। ਰੇਟ ਕੀ ਰਹੂਗਾ ਇਹਦਾ?
ਤੇ ਜਵਾਨੀ ਵਾਲੇ ਦੰਦ ਹਜੇ ਰਲਾਏ ਨਹੀਂ ਗਏ ਨੇ।
ਠੀਕ ਹੈ,
ਇਹਦਾ ਜਗਜੀਤ ਵੀਰੇ ਇੱਕ ਲੱਖ ਸੱਠ ਹਜ਼ਾਰ ਰੁਪਈਆ ਰੇਟ ਆਗਾ।
ਠੀਕ ਹੈ।
ਹਾਂ,
ਖੋਲੋ ਬਈ। ਇੱਕ ਲੱਖ ਤੇ ਸੱਠ ਹਜ਼ਾਰ ਡਿਮਾਂਡ ਹੈ। ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਹਰੇਕ ਪੱਖ ਤੋਂ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ, ਬਾਕੀ ਜਿਹੜੀ ਕੀਮਤ ਹੁੰਦੀ ਹੈ ਉਹ ਤੁਸੀਂ ਆ ਕੇ ਪਸ਼ੂ ਸਾਹਮਣੇ ਦੇਖਿਆ ਕਰੋ, ਫੇਰ ਹੀ ਜੱਜਮੈਂਟ ਹੁੰਦੀ ਹੈ ਵੀ ਕਿਹੜਾ ਪਸ਼ੂ ਕੀ ਕੀਮਤ ਉਹਦੀ ਹੋਣੀ ਚਾਹੀਦੀ ਹੈ ਜਾਂ ਡਿਮਾਂਡ ਉਹਦੀ ਜਾਇਜ਼ ਹੈ।
ਬਾਕੀ ਜਗਜੀਤ ਵੀਰੇ ਤੋਰਾ ਤਾਰਾ ਤੇ ਇੰਨੀ ਜ਼ਿਆਦਾ ਲੰਬਾਈ ਹੈ ਜਿਹੜੀ ਇਹ ਪਿਕਅਪ 'ਚ ਜਾਣ ਵਾਲੀਆਂ ਦਾ ਵਹਿੜਾ ਨਹੀਂ।
ਸਹੀ ਹੈ,
ਹਾਂ, ਇਹ ਆਪਾਂ ਵੀ ਮੰਨ ਕੇ ਚੱਲੋ ਦੋ ਦੋ ਕਰਕੇ ਵੱਡੇ ਕੈਂਟਰ 'ਚ ਹੀ ਵਹਿੜਾਂ ਮੰਗਾਈਆਂ ਘਰੇ, ਕਿਉਂਕਿ ਇੰਨੀ ਲੰਬਾਈ, ਇੰਨਾ ਬੋਡੀ weight ਹਰੇਕ ਵਹਿੜ 'ਚ ਨਹੀਂ ਹੁੰਦਾ।
ਠੀਕ ਹੈ, ਸਹੀ ਹੈ। ਲਿਆ ਬਈ। ਸੋ ਦੋਸਤੋ ਦੇਖੋ, ਇੱਕ ਵੱਡੇ ਢਾਂਚੇ ਦੀ ਵੈੜ ਤੁਹਾਨੂੰ ਦਿਖਾ ਰਹੇ ਹਾਂ, ਬਰੀਡ ਕੁਆਲਿਟੀ ਦੀ ਦੇਖ ਲਓ, ਉਹ ਬਲੈਕ ਰੰਗ 'ਚ ਹੈ।
ਬਾਕੀ ਹਾਈਟ ਲੈਂਥ ਬਹੁਤ ਜ਼ਿਆਦੇ ਆ, ਪ੍ਰੋਪਰ ਵਹਿੜਾਂ ਦਾ ਰਿਕਾਰਡ ਮਿਲੂ ਸਾਰਿਆਂ ਦਾ ਜੀ।
ਹੂੰ, ਠੀਕ ਹੈ। ਇਹ ਦੋਸਤੋ ਉੱਤਲੇ ਪਾਸੇ ਜਿਹੜੀਆਂ ਵਧੀਆਂ ਉਹਨਾਂ ਚੋਂ ਦੂਜੇ ਨੰਬਰ ਤੇ ਗਾਂ, ਇਹਦਾ ਵੀ ਕੱਦ ਕਾਠ ਤੇ ਵਜਨ ਵੀਡੀਓ 'ਚ ਜੱਜਮੈਂਟ ਹੁੰਦੀ ਹੋਣੀ ਤੁਹਾਨੂੰ, ਕਾਫੀ ਵੱਡੀ ਗਾਂ ਹੈ। ਖੁਸ਼ਦੀਪ, ਇਹਦੀ ਡਿਟੇਲ ਦੱਸ ਦੀ।
ਐਡੀ ਐਡੀ ਤਾਂ ਗਾਂ ਜਗਜੀਤ ਵੀਰੇ ਜਿਹੜੀ ਆਪਾਂ ਪਿਛਲੀ ਦਿਖਾਈ ਸੀ ਨਾ ਕੱਚੀ ਵੈੜ ਪਿਛਲੀ ਵੀਡੀਓ 'ਚ, ਉਹ ਵੀ ਨਹੀਂ ਸੀ।
ਹੂੰ,
ਆਹ ਦੇਖ ਲਓ ਵੀ ਦੂਜ ਮੇਰੇ ਤਾਂ ਇੱਥੋਂ ਤੱਕ ਆਉਂਦੀ ਹੈ ਹਾਈਟ।
ਸਹੀ ਹੈ, ਠੀਕ ਹੈ।
ਹਾਂ,
ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਜਗਜੀਤ ਬਾਈ ਸਹੀ, ਤੇ ਜਵਾਨੀ ਵਾਲੇ ਦੰਦ ਰਲਾਏ ਨਹੀਂ ਇਹਨੇ ਹਜੇ।
ਹੂੰ, ਠੀਕ ਹੈ।
ਹਾਂ, ਪਹਿਲੇ ਸੂਏ ਵੈੜ ਦਾ ਇਹਦਾ ਸਾਢੇ ਇਕਵੰਜਾ ਬਵੰਜਾ ਲੀਟਰ ਦਾ ਪੀਕ ਰਿਹਾ ਇਹਦਾ, ਸੰਤਾਲੀ ਕਿਲੋ ਐਵਰੇਜ ਦੁੱਧ ਸੀਗਾ ਇਹਦਾ।
ਕੀ ਰੇਟ ਰਹੂਗਾ ਇਹਦਾ?
ਇਹਦਾ ਜਗਜੀਤ ਵੀਰੇ ਜੇ ਤਾਂ ਕਿਸੇ ਨੇ ਐ ਕੱਚੀ ਲੈਣੀ ਆ ਤਾਂ ਸਵਾ ਦੋ ਲੱਖ ਰੁਪਏ ਦੀ, ਤੇ ਜੇ ਹੁਣ ਕੋਈ ਅੱਜ ਤੋਂ ਦਸਾਂ ਦਿਨਾਂ ਨੂੰ ਮੰਨ ਕੇ ਚੱਲੋ ਰੇਟ ਹੋਊਗਾ ਤੇ ਉਹ ਡਿਫਰੈਂਟ ਹੋਊਗਾ।
ਹੂੰ, ਠੀਕ ਹੈ।
ਇੱਥੇ ਮੈਂ ਖੜਾਉਣਾ ਜਿਹੜੀਆਂ ਇਹਦੀਆਂ ਬੇਨਸ ਬੂਨਸ ਆਰਡਰ ਤੇ ਉਹ ਬਹੁਤ ਟੌਪ ਦੀਆਂ।
ਹੂੰ, ਸਹੀ ਹੈ। ਲਿਆ ਇਹਨੂੰ ਦਿਖਾ ਦਿੰਦੇ ਹਾਂ। ਦੋਸਤੋ ਹਵਾਨਾ ਜਿਹੜਾ ਉਹ ਤੁਹਾਨੂੰ ਜ਼ਰੂਰ ਦਿਖਾਣਾ ਹੈ, ਤਾਂ ਇਹ ਹੁਣ ਹਵਾਨਾ ਇਹਨੇ ਬਣਾਉਣਾ ਹੀ ਸ਼ੁਰੂ ਕੀਤਾ, ਟਾਈਮ ਅਜੇ ਲੈਂਦੀ ਹੈ ਸੂਣ ਚ, ਪਰ ਤੁਸੀਂ
ਹਜੇ ਤਾਂ ਬਾਈ ਵੀਹ ਦਿਨ ਘੱਟ ਤੋਂ ਘੱਟ ਮੰਨ ਕੇ ਚੱਲੋ।
ਹੂੰ ਸਹੀ ਹੈ। ਸੋ ਨਾੜਾ ਹੁਣ ਦੇਖ ਲਓ, ਤੋਰੀ ਮਾੜਾ ਅੱਗੇ ਨੂੰ।
ਬਾਕੀ ਇੰਨਾ ਜ਼ਿਆਦਾ ਬਾਡੀ weight, ਇੰਨੀ ਹਾਈਟ ਲੈਂਥ, ਇਹ ਜਿਹੀਆਂ ਵਹਿੜਾਂ ਹੈਗੀਆਂ ਜਿਹੜੀਆਂ ਦੁੱਧ ਕੱਢਦੀਆਂ ਪੈਂਹਠ ਪੈਂਹਠ ਸੱਤਰ ਸੱਤਰ ਲੀਟਰ।
ਸਹੀ ਹੈ। ਸੋ ਇਹ ਦੂਜਾ ਸੂਆ ਸੂੰਦੀ ਹੈ, ਅੱਜ ਦਾ ਰੇਟ ਸਵਾ ਦੋ ਲੱਖ ਰੁਪਏ ਇਹਦਾ ਰੱਖਿਆ। ਖੁਸ਼ਦੀਪ ਬਾਈ, ਤਿੰਨ ਨੰਬਰ ਤੇ ਜਿਹੜੀ ਵੈੜ ਖੜੀ ਹੈ।
ਇਹ ਉੱਪਰ ਲਗਾ ਐਚ ਐਫ ਵਹਿੜਾਂ ਚੋਂ ਤਿੰਨ ਨੰਬਰ ਤੇ ਆ ਜਗਜੀਤ ਬਾਈ, ਤੇ ਉਸ ਵਹਿੜ ਦਾ ਪਲੂਨ ਦਾ ਅਠਾਈ ਕਿਲੋ ਦਾ ਆਧਾਰ ਕਾਰਡ ਆ ਗਿਆ ਜੀ।
ਹੂੰ, ਕਿੰਨਾ ਚਿਰ ਲੈ ਜੂਗੀ ਅਜੇ ਸੂਣ?
ਨਾੜਾ ਤੇ ਵਹਿੜ ਤੇ ਬਹੁਤ ਸੋਹਣੀਆਂ।
ਹੂੰ,
ਤੇ ਹਜੇ ਦਿਨ ਇਹਦੇ ਪਏ ਆ ਪੈਂਡਿੰਗ ਬਾਈ ਗਿਆਰਾਂ ਬਾਰਾਂ, ਦਸ ਦਿਨ ਜਾਨੀ ਟੌਰ ਨਾਲ ਹੈ ਜੀ, ਕਿਉਂਕਿ ਗਾਈਆਂ ਕਾਫੀ ਜ਼ਿਆਦੇ ਹੋਣ ਕਰਕੇ ਤੇ ਬਾਅਦ ਚ ਇੱਕ ਭੱਜਦੀਆਂ ਭੁੱਜਦੀਆਂ ਰਾਤ ਹੀ ਆਈਆਂ ਸਾਰੀਆਂ।
ਠੀਕ ਹੈ। ਕੀ ਭਾਅ ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਇਹ ਬਾਈ ਜਿਸ ਨੂੰ ਦੇਣ ਲੈਣ ਜੇ ਵਾਲਾ ਇੱਕ ਲੱਖ ਦਸ ਹਜ਼ਾਰ ਰੁਪਈਏ ਦੀ ਵੈੜ ਆਪਾਂ ਦੇ ਦਾਂਗੇ।
ਠੀਕ ਹੈ। ਇਹਦੇ ਨਾਲ ਦੀ ਗਾਂ?
ਇਹਦੇ ਜਿਹੜੀ ਨਾਲ ਵੈੜ ਖੜੀ ਹੈ ਬਾਈ, ਇਹ ਵੀ ਫਾਰਮ ਚੋਂ ਹੀ ਆਈ ਆ ਵੈੜ।
ਹੂੰ।
ਇਹਦਾ ਰਿਕਾਰਡ ਦੁੱਧ ਦਾ ਬਹੁਤ ਚੰਗਾ।
ਠੀਕ ਹੈ।
ਹਾਂਜੀ, ਇਹ ਚਾਲੀ ਪਲੱਸ ਵਾਲੀ ਆ ਗਈ ਵੈੜ।
ਠੀਕ ਹੈ।
ਆਰਡਰ ਆਰਡਰ ਅਗਾੜੀ ਗੁੜੀ ਦੇਖੋ ਕਿੰਨੀ ਵਧੀਆ ਵੈੜ ਦੀ।
ਹੂੰ। ਇਹਦਾ ਰੇਟ ਕੀ ਰਹਿਣਾ?
ਬਾਕੀ ਲੰਬਾਈ ਲੰਬੂਈ ਹਾਈਟ ਲੈਂਥ ਆਪਾਂ ਨੂੰ ਸਾਰਾ ਕੁਝ ਇਹਦਾ ਦਿਸੀ ਜਾਂਦਾ ਜੀ।
ਹੂੰ।
ਇਹ ਵੈੜ ਦੇ ਦਾਂਗੇ ਆਪਾਂ ਇੱਕ ਲੱਖ ਚਾਲੀ ਹਜ਼ਾਰ ਦੀ ਜਿਸ ਨੂੰ ਜੀ।
ਠੀਕ ਹੈ। ਇਹਦੇ ਨਾਲ ਜਿਹੜੀ ਐਚ ਐਫ ਖੜੀ ਹੈ?
ਹਾਂਜੀ, ਇਹ ਵੈੜ ਆਪਾਂ ਦੇ ਦਾਂਗੇ ਜੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ, ਅਜੇ ਵੀਹ ਦਿਨ ਪੈਂਡਿੰਗ ਆ ਜੀ।
ਠੀਕ ਹੈ।
ਬਾਕੀ ਦੁੱਧ ਦਾ ਉਹਦੇ ਕਹਿਣ ਨੂੰ ਜ਼ੁਬਾਨ 'ਚ ਹੀ ਹੁੰਦਾ, ਜਿੰਨਾ ਆਪਾਂ ਮਰਜ਼ੀ ਕਹਿ ਦਈਏ ਉਹ ਸਭ ਨੂੰ ਦਿਸਦਾ ਹੀ ਆ, ਕੋਲ ਆ ਕੇ ਵੀ ਦਿਸਣਗੀਆਂ ਵੀ ਇਹ ਕਿੱਡੀਆਂ ਕਿੱਡੀਆਂ ਵੈੜਾਂ ਤੇ ਕਿੰਨਾ ਕਿੰਨਾ ਬਾਈ ਦੁੱਧ ਪਾ ਸਕਦੀਆਂ।
ਹੂੰ। ਠੀਕ ਹੈ।
ਆਪਾਂ ਐਵੇਂ ਕਹੀ ਜਾਈਏ ਇਹ ਪੰਜਾਹ ਦਊ, ਉਹ ਸੱਠ ਦਊ, ਉਹ ਚਾਲੀ ਦਊ, ਹਨਾ, ਉਹ ਕੋਲੇ ਆ ਕੇ ਦੇਖ ਲਿਓ।
ਹੂੰ। ਹੂੰ।
ਆਹ ਵੈੜ ਜਿੱਦਾਂ ਆਪਾਂ ਪਹਿਲਾਂ ਵੈੜਾਂ ਦਿਖਾਈਆਂ ਦੋਨੇ, ਉਹਨਾਂ ਨਾਲੋਂ ਵੀ ਜ਼ਿਆਦਾ ਹਾਈਟ ਲੈਂਥ 'ਚ ਆ।
ਹੂੰ।
ਦਿਨ ਪੱਚੀ ਪਏ ਆ।
ਠੀਕ ਹੈ।
ਹਾਂਜੀ, ਤੇ ਇਹ ਜਾਣੀ ਜੇ ਕਿਸੇ ਵੀ ਚੰਗੇ ਦੁੱਧ ਵਾਲੇ ਵੀਰ ਨੇ ਲੈਣੀ ਆ, ਸੱਠ ਪਲੱਸ ਦੁੱਧ ਦਾ ਹੈਗਾ ਇਹਦਾ ਵੈੜ ਦੀ ਉਮੀਦ ਵੀ ਇੰਨਾ ਦੁੱਧ ਆਰਾਮ ਨਾਲ ਪਾ ਦੂ, ਕਿਉਂਕਿ ਪੰਜਾਹ ਪਲੱਸ ਇਹਨੇ ਪਹਿਲਾਂ ਕੱਢਿਆ ਹੈਗਾ ਵੈੜ ਨੇ ਦੁੱਧ।
ਕੀ ਰੇਟ ਰਹੂਗਾ ਇਹਦਾ ਅੱਜ? ਹੂੰ। ਠੀਕ ਹੈ। ਕੀ ਰੇਟ ਰਹਿਣਾ ਇਹਦਾ?
ਰੇਟ ਜਗਜੀਤ ਬਾਈ ਜੇ ਆਈ ਕੱਚੀ ਕਿਸੇ ਨੇ ਖਰੀਦਣੀ ਆ ਤਾਂ ਜਾਣੀ ਅਜੇ ਪੱਚੀ ਦਿਨ ਇਹਦੇ ਪਏ ਆ, ਮਹੀਨਾ ਵੀ ਲੈ ਸਕਦੀ ਹੈਗੀ।
ਹੂੰ। ਹੂੰ।
ਚੀਪਾ ਹਜੇ ਬਣਾਉਣਾ ਸ਼ੁਰੂ ਕੀਤਾ ਵੈੜ ਨੇ।
ਠੀਕ ਹੈ।
ਆਰਡਰ ਆਰਡਰ ਦੀ ਲੰਬਾਈ ਬਹੁਤ ਆ ਵੈੜ ਦੀ।
ਹੂੰ।
ਇਹ ਦੋ ਲੱਖ ਦਸ ਹਜ਼ਾਰ ਰੁਪਏ ਦੀ ਆਪਾਂ ਦੇ ਦਾਂਗੇ ਬਾਈ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਵੈੜ ਖੜੀ ਹੈ?
ਹਾਂਜੀ, ਇਹ ਜਗਜੀਤ ਬਾਈ ਸਵਾ ਦੀ ਦੇ ਦਾਂਗੇ।
ਠੀਕ ਹੈ।
ਇਹਦੇ ਜਾਣੀ ਬਾਰਾਂ ਤੇਰਾਂ ਦਿਨ ਪਏ ਆ ਵੈੜ ਦੇ।
ਠੀਕ ਹੈ।
ਹਾਂਜੀ,
ਦੋਸਤੋ ਸਵਾ ਲੱਖ ਦੀ, ਬਾਰਾਂ ਤੇਰਾਂ ਦਿਨ ਬਾਕੀ ਹੈ।
ਹਾਈਟ ਹੂਈਟ ਬਹੁਤ ਆ ਵੈੜ ਦੀ ਤੇ ਬੇਂਸ ਵਗੈਰਾ ਬਹੁਤ ਵਧੀਆ ਆਰਡਰ ਤੇ।
ਹੂੰ। ਠੀਕ ਹੈ। ਇਧਰੋਂ ਆਪਾਂ ਸੂਈਆਂ ਸਵਾਈਆਂ ਵੈੜਾਂ ਜਿਹੜੀਆਂ ਉਹ ਦਿਖਾ ਦਈਏ ਖੁਸ਼ਦੀਪ, ਤੋਰ ਕੇ ਦਿਖਾ ਦੇ।
ਸੂਈਆਂ ਸਵਾਈਆਂ ਬਾਈ ਤੋਰ ਕੇ ਦਿਖਾ ਦਿੰਦੇ ਆ। ਜਿਵੇਂ ਆਹ ਪਹਿਲਣ ਵੱਛੀ ਹੈਗੀ, ਦੋ ਦੰਦ, ਪੰਦਰਾਂ ਕੁ ਦਿਨ ਦੀ ਕੱਚੀ ਹੈ ਇਹ।
ਹੂੰ। ਠੀਕ ਹੈ।
ਹਾਈਟ ਲੈਂਥ ਸਾਈਡ ਪੋਜ ਬਹੁਤ ਵਧੀਆ ਵੱਛੀ ਦਾ।
ਹੂੰ।
ਇਹ ਵੱਛੀ ਆਪਾਂ ਜਿਸ ਤੇ ਨੋ ਦੇ ਦਾਂਗੇ ਇੱਕ ਪੰਦਰਾਂ ਦੀ ਜਗਜੀਤ ਬਾਈ।
ਠੀਕ ਹੈ।
ਆਹ ਦੂਜਾ ਸੂਆ ਵੈੜ ਆ ਗਈ ਤੇ ਵਜਨ ਠੀਕ ਠਾਕ ਆ ਸਰੀਰ 'ਚ, ਤੇ ਦੁੱਧ ਇਹਨੇ ਦਿੱਤਾ ਅਠਾਈ ਕਿਲੋ ਪਲੂਨ ਨੇ ਦੁੱਧ, ਯਾਨੀ ਤੀਹ ਕਿਲੋ ਪਾ ਦੂਗੀ।
ਹੂੰ। ਠੀਕ। ਹੂੰ।
ਤੇ ਜਿਸ ਨੂੰ ਇਹ ਦੇ ਦਾਂਗੇ ਇੱਕ ਦਸ ਦੀ। ਗਾੜੀ ਗੂੜੀ ਚਾਰੇ ਥਣ ਤੇ ਫੇਸ ਦੀ ਕੁਆਲਿਟੀ ਬਹੁਤ ਲਾਜਵਾਬ ਆ ਵੈੜ ਦੀ।
ਠੀਕ ਹੈ। ਤਾਂ ਇਹ ਤੋਂ ਅੱਗੇ ਜਿਹੜੀ ਸੂਈ ਸਵਾਈ?
ਸੂਈਆਂ ਬਾਈ ਤਿੰਨੇ ਵੈੜਾਂ ਆਪਣੇ ਕੋਲੇ, ਤਿੰਨਾਂ ਮਗਰੀ ਜਗਜੀਤ ਵੱਛੀਆਂ, ਦੋ ਜਿਹੜੀਆਂ ਪਰਲੀਆਂ ਗਈਆਂ ਉਹ ਪਹਿਲਣਾਂ ਗਈਆਂ, ਚਾਰ ਚਾਰ ਦੰਦ ਆ।
ਹੂੰ। ਤਿੰਨਾਂ ਮਗਰੀ ਵੱਛੀਆਂ। ਹੂੰ।
ਆਹ ਦੂਜਾ ਸੂਆ ਛੇ ਦੰਦ ਵੈੜ ਆ ਜਗਜੀਤ ਬਾਈ।
ਕੀ ਰੇਟ ਰਹੂਗਾ ਇਹਦਾ?
ਇਹ ਜਗਜੀਤ ਵੀਰੇ ਅੱਜ ਸੁਬਾਹ ਦੀ ਸੂਈ ਆ, ਜੇਰ ਆ ਮੰਨ ਕੇ ਚੱਲੋ ਵੀ ਆਪਣੇ ਘਰੇ ਆਪਣੇ ਸਾਹਮਣੇ ਹੀ ਸਿੱਟੀ ਆ ਪਈ ਆ ਜੇਰ ਹਜੇ।
ਠੀਕ ਹੈ।
ਹਾਂਜੀ।
ਇਹ ਕੀ ਭਾਅ ਚ ਦਿਆਂਗੇ?
ਇਹ ਜਗਜੀਤ ਵੀਰੇ ਬੈੜ ਆਪਾਂ ਦੇ ਦਾਂਗੇ ਜੀ ਪਚਾਨਵੇਂ ਹਜ਼ਾਰ ਰੁਪਏ ਦੀ ਜੀ।
ਠੀਕ ਹੈ, ਇੱਥੋਂ ਹੀ ਘੁਮਾਈ ਮਾੜਾ ਜਿਹਾ। ਸੋ ਗਾਂ ਦੀ ਤਿਆਰੀ ਸੋਹਣੀ ਹੈ ਦੋਸਤੋ, ਬਾਕੀ ਹਵਾਨਾ ਤੁਸੀਂ ਦੇਖ ਸਕਦੇ ਹੋ ਅਜੇ ਸੁਬਾਹ ਸੂਈ ਹੈ।
ਹੁਣ ਤਾਂ ਜਗਜੀਤ ਭਾਈ ਮਿਲਕਿੰਗ ਕਰੀ ਆ, ਕਿਉਂਕਿ ਵੱਛੀ ਨੂੰ ਦੁੱਧ ਦੱਧ ਪਿਆਇਆ ਸੀ, ਫੇਰ ਹੀ ਜੇਰ ਸਿੱਟੀ ਇਹਨੇ, ਕਿਉਂਕਿ ਜੇ ਜੇਰ ਨੂੰ ਟਾਈਮ ਲੱਗ ਜੇ ਫਿਰ ਇੱਕ ਦੋ ਵਾਰੀ ਬੱਚਾ ਜ਼ਰੂਰ ਲਾਉਣਾ ਪੈਂਦਾ ਜੀ।
ਹੂੰ ਹੂੰ
ਯਾਨੀ ਤਿੰਨ ਚਾਰ ਕਿਲੋ ਦੁੱਧ ਐਵੇਂ ਐਵੇਂ ਹੀ ਨਿਕਲ ਗਿਆ ਹੋਊ ਇਹਦਾ।
ਠੀਕ ਹੈ।
ਹਾਂਜੀ।
ਇਹਦੇ ਨਾਲ ਜਿਹੜੀ ਵੱਛੀ ਹੈ ਦੋਸਤੋ ਵੀ ਤੁਹਾਨੂੰ ਦਿਖਾ ਦਿਆਂਗੇ ਵੱਛੀ ਦਾ।
ਰਾਜੂ ਪੁੱਤ ਨਾਲ ਦੀ ਬੈਠ ਤੋਰੀ। ਵੱਛੀ ਬਹੁਤ ਸੋਹਣੀ ਹੈ ਇਹਦੇ ਮਗਰ ਵੀ ਜਗਜੀਤ ਬਾਈ।
ਠੀਕ ਹੈ,
ਆ ਸੌਰੀ, ਬੱਚਾ ਇਹਦੇ ਮਗਰ।
ਬੱਚਾ ਹੈ?
ਬੱਚਾ ਬੱਚਾ ਹਾਂ
ਠੀਕ ਹੈ। ਸੋ ਦੋਸਤੋ ਇਹ ਬੱਚਾ ਹੈ,
ਬੱਚਾ ਇਹਦੇ ਮਗਰ ਆ, ਬਾਅਦ ਚ ਅਗਲਾ ਕਹੇ ਹਨਾ।
ਸਹੀ ਹੈ, ਠੀਕ ਹੈ, ਓਕੇ।
ਬੱਚਾ ਇਹਦੇ ਮਗਰ। ਹਾਂ, ਆਹ ਤੋਰ ਬੱਚੀ ਪਹਿਲਾਂ।
ਭੁਲੇਖਾ ਲੱਗ ਗਿਆ। ਇਹ ਤੋਂ ਬਿਨਾ ਅੱਗੇ ਇੱਕ ਵੱਛੀ ਵਾਲੀ।
ਰੇਟ ਇਹਦਾ ਪਚਾਨਵੇਂ ਹਜ਼ਾਰ ਇਹਦਾ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹ ਜਗਜੀਤ ਵੀਰੇ ਪਹਿਲਣਾ ਬੱਚੀਆਂ ਆਈਆਂ ਜੋੜਾ ਹੀ।
ਹੂੰ ਹੂੰ ਸਿੱਧੀ ਲਿਆ।
ਠੀਕ ਆ, ਬਹੁਤ ਟੌਪ ਦੀਆਂ ਬੱਚੀਆਂ ਦੋਨੇ, ਤੇ ਦੋਨਾਂ ਮਗਰੀ ਬੈੜਾ ਮਗਰ ਬੱਚੀਆਂ।
ਠੀਕ ਹੈ।
ਰਾਜੂ ਪੱਕੇ ਤੇ ਲੈ ਚੱਲ।
ਰੇਟ ਕੀ ਰਹਿਣਗੇ ਇਹਨਾਂ ਦੋਵਾਂ ਦੇ ਹੀ ਦੱਸ ਦੀ।
ਜਗਜੀਤ ਬਾਈ ਜੇ ਤਾਂ ਕੱਲੀ ਕੱਲੀ ਲੈਣੀ ਆ ਬੈੜ ਤਾਂ ਕੱਲੀ ਕੱਲੀ ਦਾ ਤਾਂ ਡਿਫਰੈਂਟ ਰੇਟ ਆ।
ਹਾਂ ਹੂੰ
ਜੇ ਜੋੜਾ ਕਿਸੇ ਭਰਾ ਨੇ ਇਕੱਠਾ ਲੈਣਾਗਾ ਤਾਂ ਫੇਰ ਮੰਨ ਕੇ ਚੱਲੋ ਵੀ ਚਾਹੇ ਡਿਸਕਾਊਂਟ ਵਾਲਾ ਮੰਨ ਲੈ, ਜਿਵੇਂ ਮਰਜ਼ੀ ਆ।
ਹੂੰ
ਕੱਲੀ ਤਾਂ ਬੈੜ ਬਾਈ ਆਹ ਦਵਾਂਗੇ ਕੱਲੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ, ਤੇ ਆਹ ਕੱਲੀ ਬੈੜ ਦਵਾਂਗੇ ਆਪਾਂ ਸਵਾ ਦੀ ਬਾਈ।
ਹੂੰ ਹੂੰ
ਹਾਂ,
ਤੇ ਜੇ ਜੋੜਾ ਜੋੜਾ ਕੋਈ ਮੰਗਦਾ?
ਜੋੜਾ ਇਕੱਠਾ ਬਾਈ ਜਿਸ ਤੇ ਨੋ ਹੋਊਗੀ ਦੋ ਪਚਵੰਜਾ ਦਾ।
ਦੋ ਪਚਾਸ।
ਹਾਈਟ ਲੈਂਥ ਦੇਖ ਲਓ ਇੱਥੋਂ, ਕਿਉਂਕਿ ਕੱਲੀ ਕੱਲੀ 'ਚ ਜਿਹੜਾ ਆਪਾਂ ਪੰਜ ਚੌਕੇ ਦਾ ਮਾਨ ਤਾਨ ਕਰਨਾ ਹੁੰਦਾ ਉਹ ਦੋਨਾਂ 'ਚ ਪਹਿਲਾਂ ਕਰਕੇ ਦੱਸਤਾ।
ਹੂੰ ਹੂੰ
ਤੇ ਇਹ ਮੇਰਾ ਭਰਾ ਇੱਥੇ ਨਾਲ ਦਲਾਲ ਫਲਾਲ ਲਿਆ ਕੇ ਕਹਿਣ ਵੀ ਇੰਨੇ ਇੰਨੇ 'ਚ ਦੇ ਦਿਓ, ਫੇਰ ਕੁਛ ਨਹੀਂ ਹੋਣਾ ਕਿਸੇ ਵੀ ਗਾਂ ਦਾ।
ਠੀਕ ਹੈ, ਸਿੱਧਾ ਆਪ ਹੀ ਆਵੇ ਜਿਹਨੇ ਖਰੀਦਣੀ।
ਹਾਂ, ਸਿੱਧਾ ਆਪ ਆਓ ਜਿਹਨੇ ਗਾਂ ਲੈਣੀ ਹੈ।
ਹੂੰ ਤੋਰ ਦੇ ਬਈ ਚਿੱਟੀ ਹੋਰ ਗਾਂ ਨੂੰ।
ਹਾਂਜੀ,
ਢਾਂਚਾ ਦੇਖੋ ਦੋਸਤੋ ਗਾਂ ਦਾ, ਬੜੀ ਮਜ਼ਬੂਤ ਦਿਸਦੀ ਹੈ।
ਤੋਰ ਇਧਰ
ਬਾਕੀ ਹਵਾਨਾ ਵੀ ਚੰਗਾ, ਥਣ ਚੰਗਾ ਲੱਗਾ,
ਗੋਲ ਘੁਮਾ ਦੇ।
ਬੱਚਾ ਵੱਛੀ ਹੈ ਇਹਦੇ ਨਾਲ।
ਦੋਨਾਂ ਨਾਲ ਹੀ ਬੱਚੀਆਂ ਜਗਜੀਤ ਭਾਈ, ਇਹਦੇ ਨਾਲ ਤੁਰੂਗੀ ਇਹ, ਤਾਂ ਹੀ ਮੈਂ ਖੋਲੀ ਸੀ ਇਹ।
ਠੀਕ ਹੈ, ਦੋਨਾਂ ਨਾਲ ਹੀ ਵੱਛੀਆਂ। ਠੀਕ ਹੈ, ਥਣ ਇਹਦਾ ਵੀ ਹੱਥੀਂ ਚੁਆਈ ਵਾਲਾ।
ਬਹੁਤ ਚੰਗੀਆਂ ਵਹਿੜਾਂ ਜਗਜੀਤ ਵੀਰੇ ਦੋਨੇ ਹੀ।
ਹੂੰ
ਤੋਰ ਰਾਜੂ ਇਹਨੂੰ ਪਹਿਲਾਂ ਲੈ ਚੱਲ, ਬੱਚੇ ਤੇ ਤੁਰੂ ਜਾਊ ਇਹ।
ਸੋ ਇਹ ਦੋਸਤੋ ਵੈੜ ਤੁਹਾਨੂੰ ਮੈਂ ਪਹਿਲਾਂ ਵਾਈਟ ਦਿਖਾ ਦਿਆਂ, ਫਿਰ ਖੁਸ਼ਦੀਪ ਦੂਜੀ ਨੂੰ ਲਿਆਊਗਾ। ਇਹ ਚੰਗਾ ਹਵਾਨਾ ਦਿਸਦਾ ਇੱਥੇ ਬਾਹਰ ਹੀ ਬੱਚੇ ਤੇ ਲੈ ਚੱਲ ਲਿਆ ਬਈ ਇਹਨੂੰ ਵੀ ਖੁਸ਼ਦੀਪ। ਸੋ ਸੂਈਆਂ ਸਵਾਈਆਂ ਵੈੜਾਂ ਦਾ ਅੱਜ ਸ਼ਾਰਟ ਵੀ ਤੁਹਾਨੂੰ ਦਿਖਾਵਾਂਗੇ। ਸੋ ਇਹ ਨਾਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ ਭਾਈ ਖੁਸ਼ਦੀਪ ਦੇ ਕੋਲ।
ਇੱਕ ਆ ਪਹਿਲਣ ਵੱਛੀ ਰਹਿ ਗਈ ਜਗਜੀਤ ਬਾਈ, ਇਹ ਹੁਣ ਆਈ ਆ ਵੈੜ।
ਹਾਂ, ਇੱਕ ਪਹਿਲਣ ਵੱਛੀ ਹੋਣੀ ਨਵਾਈ ਹੈ, ਕਿਉਂਕਿ ਇਹ ਆਈ ਹੋਣਾ ਤਾਂ ਉਹ ਵੀ ਤੁਹਾਨੂੰ ਦਿਖਾ ਦਈਏ।
ਇਹਨੂੰ ਬੰਨੀ ਰਾਜੂ। ਦੋ ਦੰਦ ਆ ਵੀਰੇ ਵੱਛੀ।
ਇਹ ਤਾਂ ਹੋਣੀ ਉਤਰੀ ਹੈ ਗੱਡੀ ਤੋਂ।
ਇਹ ਹੁਣੇ ਹੀ ਉਤਰੀ ਆ, ਨਵਾਈ ਆ ਅਜੇ, ਕੇਰਾਂ ਗਿੱਲਾ ਜਿਹਾ ਪਿੰਡਾ।
ਹੂੰ
ਇਹ ਦੋ ਦੰਦ ਆ ਵੱਛੀ ਬਾਈ।
ਕਿੰਨੇ ਦਿਨ ਲੈ ਜੂਗੀ?
ਇਹਦੇ ਦਸ ਦਿਨ ਪਏ ਆ ਜੀ ਪੂਰੇ ਅਜੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਰੇਟ ਦੇਣ ਲੈਣ ਜਾਂ ਜਿਸ ਤੇ ਨੋ ਆ ਬਾਈ, ਇੱਕ ਲੱਖ ਪੰਦਰਾਂ ਹਜ਼ਾਰ ਦੀ। ਦੁੱਗ ਦੇ ਦੰਦ ਕੱਢਦੀ ਆ, ਹਾਈਟ ਲੈਂਥ ਦੇਖ ਲਓ ਵੈੜ ਦੀ ਕਿੰਨੀ ਹੈ ਜੀ।
ਠੀਕ, ਓਕੇ। ਸੋ ਇਹ ਦੋਸਤੋ ਹੋਣੀ ਉਤਰੀ ਹੈ ਤਾਂ ਉਹਦੇ ਕਰਕੇ ਜੇ ਗਿੱਲੇ।
ਆਰਡਰ ਦੇ ਡਿਜ਼ਾਈਨਿੰਗ ਬਹੁਤ ਟੌਪ ਦੀ ਆ ਵੱਛੀ ਦੀ, ਅਜੇ ਬਣੂ ਕਰੂ ਬਹੁਤ ਜੀ।
ਠੀਕ ਹੈ, ਵੈਸੇ ਸੀਲ ਸ਼ਰੀਫ ਹੈ,
ਬਹੁਤ ਜ਼ਿਆਦਾ ਠੰਡੀ ਹੈ ਜੀ, ਜਿਵੇਂ ਮਰਜ਼ੀ ਕੋਈ ਬਹਿ ਕਰ ਜੇ, ਕਿਉਂਕਿ ਬਹਿ ਆਪਾਂ ਅੱਜ ਐਚ ਐਫ ਵੈਸੇ ਕੋਈ ਕੋਈ ਟਾਮ ਹੀ ਗਰਮ ਹੁੰਦੀ ਆ,
ਸਹੀ। ਹੂੰ
ਤਕਰੀਬਨ ਵਹਿੜਾਂ ਠੰਡੀਆਂ ਹੀ ਹੁੰਦੀਆਂ ਜੀ।
ਠੀਕ ਹੈ। ਸੋ ਅੱਜ ਦੀ ਵੀਡੀਓ ਦੇ ਪਸ਼ੂ ਦੋਸਤੋ ਬਾਈ ਕੋਲ ਵਿਕਰੀ ਵਾਲੇ ਸੀ। ਧੰਨਵਾਦ।